ਜ਼ੁਬਾਨ ਨਾ ਦੱਸ ਖਾਓ ਮੈਨੂੰ ਕਿੱਦਾਂ ਬੋਲੀਦਾ, ਬੰਦ ਜ਼ੁਬਾਨ ਨਾ ਦੱਸ ਖਾਓ ਮੈਨੂੰ ਕਿੱਦਾਂ ਬੋਲੀਦਾ। ਨੌ ਦਰਵਾਜ਼ੇ ਲੰਘ ਕੇ ਦਸਵਾਂ ਕਿੱਦਾਂ ਖੋਲੀਦਾ। ਬਿਨਾਂ ਤੇਲ ਬਿਨ ਬੱਤੀ ਉਹ ਦੀਵਾ ਕਿੱਥੇ ਜਗਦਾ ਏ। ਬੰਦ ਅੱਖਾਂ ਨਾਲ ਨਿਰਾਕਾਰ ਨੂੰ ਕਿੱਦਾਂ ਟੋਲੀਦਾ। ਰੋੜ ਦੇ ਵਧੀਆ ਬਣ ਕੇ ਆ ਜਾ, ਹੋ ਰੋੜ ਦੇ ਵਧੀਆ ਬਣ ਕੇ ਆ ਜਾ, ਛੱਲ ਸਮੁੰਦਰ ਦੀ। ਕੋਈ ਗੱਲ ਸੁਣਾ ਦੇ ਅੰਦਰ ਦੀ ਵੇ ਬਾਬਾ, ਗੱਲ ਸੁਣਾ ਦੇ ਅੰਦਰ ਦੀ। ਉਹ ਨਾ ਮਸਜਿਦ ਦੀ ਨਾ ਮੰਦਰ ਦੀ, ਉਹ ਨਾ ਮਸਜਿਦ ਦੀ ਨਾ ਮੰਦਰ ਦੀ, ਕੋਈ ਗੱਲ ਸੁਣਾ ਦੇ ਅੰਦਰ ਦੀ। ਸਾਜੀ ਇੱਕ ਪੈਰਾ। ਪੱਥਰ ਦੀ ਇਮਾਰਤ ਹੈ ਉਹ ਜਿੱਥੇ ਜਾ ਕੇ ਬਹਿਨੇ ਆ, ਉਹ ਤੇਰਾ ਪਤਾ ਨਹੀਂ ਮਿਲਦਾ ਉਂਝ ਨਾਮ ਤਾਂ ਲੈਨੇ ਆ। ਫਿਰ ਫਕੀਰ ਨੇ ਭਲੀ ਭਾਂਤੀ ਦੱਸਿਆ, ਮੇਰੇ ਵਰਗੀ ਕਮਲੀ ਨੇ ਪੁੱਛਿਆ ਤੇ ਫਕੀਰ ਕੀ ਕਹਿੰਦਾ, ਚੈੱਕ ਕਰ। ਵੇਖੀ ਨੀ ਵੇਖੀ ਅੜੀਏ, ਵੇਖੀ ਨੀ ਵੇਖੀ ਅੜੀਏ, ਨੀ ਅੰਦਰ ਬੋਲੇ ਕੌਣ। ਵੇਖੀ ਨੀ ਵੇਖੀ ਅੜੀਏ, ਨੀ ਅੰਦਰ ਬੋਲੇ ਕੌਣ। ਬਾਹਰ ਜਿਨ੍ਹਾਂ ਨੂੰ ਲੱਭਦੀ ਐ ਨੀ ਕਿਤੇ ਉਹੀ ਸੱਜਣ ਨਾ ਹੋਣ। ਨੀ ਕਮਲੀਏ ਬਾਹਰ ਜਿਨ੍ਹਾਂ ਨੂੰ ਲੱਭਦੀ ਐ ਕਿਤੇ ਉਹੀ ਸੱਜਣ ਨਾ ਹੋਣ। ਪੱਥਰ ਦੀ ਇਮਾਰਤ ਹੈ ਉਹ ਜਿੱਥੇ ਜਾ ਕੇ ਬਹਿਨੇ ਆ, ਤੇਰਾ ਪਤਾ ਨਹੀਂ ਮਿਲਦਾ ਉਂਝ ਨਾਮ ਤਾਂ ਲੈਨੇ ਆ। ਚੁੱਭੀਆਂ ਵੀ ਲਾਈਆਂ ਨੇ, ਚੁੱਭੀਆਂ ਵੀ ਲਾਈਆਂ ਨੇ, ਆ ਮਨ ਫੇਰ ਵੀ ਗੰਦਾ ਏ। ਉਹ ਤੇਰੇ ਨਾਮ ਦੀ ਮਹਿਮਾ ਵੀ ਰੋਜ਼ਗਾਰ ਦਾ ਧੰਦਾ ਏ। ਉਹ ਬੜਾ ਖੌਰੂ ਪਾਇਆ ਏ ਵੇ ਖਸਮਾਂ ਰੌਲਾ, ਉਹ ਬੜਾ ਖੌਰੂ ਪਾਇਆ ਏ। ਆ ਕੁੱਟ ਤਬਲੇ ਹੱਥਾਂ ਨੇ ਜਿਨ੍ਹਾਂ ਨੂੰ ਤੂੰ ਦਿਸਦਾ ਏਂ, ਉਹ ਕੋਈ ਹੋਰ ਹੀ ਅੱਖਾਂ ਨੇ। ਇੱਕ ਬਾਬਾ ਬੁੱਲੇ ਸ਼ਾਹ ਜੀ ਦਾ ਸ਼ੇਰ ਸੀਗਾ, ਕਹਿੰਦਾ ਕਹਿੰਦੇ ਚਾਰੇ ਪਾਸੇ ਹਨੇਰਾ ਸੀ ਤੇ ਕੁਝ ਦੀਵੇ ਜਗਦੇ ਰਹੇ। ਚਾਰੇ ਪਾਸੇ ਹਨੇਰਾ ਸੀ ਤੇ ਕੁਝ ਦੀਵੇ ਜਗਦੇ ਰਹੇ, ਇਹ ਦੁਨੀਆ ਲੱਭਦੀ ਉਹਨਾਂ ਨੂੰ ਜਿਹੜੇ ਖੁਦ ਨੂੰ ਲੱਭਦੇ। ਚਾਰੇ ਪਾਸੇ ਹਨੇਰਾ ਸੀ ਤੇ ਕੁਝ ਦੀਵੇ ਜਗਦੇ ਰਹੇ, ਇਹ ਦੁਨੀਆ ਲੱਭਦੀ ਉਹਨਾਂ ਨੂੰ, ਉਹ ਜਿਹੜੇ ਖੁਦ ਨੂੰ ਲੱਭਦੇ ਰਹੇ। ਬਾਹਰੋਂ ਸੋਨੇ ਦੇ ਪੁਤਲੇ ਨੇ ਵੇ ਖਸਮਾ, ਬਾਹਰੋਂ ਸੋਨੇ ਦੇ ਪੁਤਲੇ ਨੇ ਤੇ ਵਿੱਚ ਭਰੀਆਂ ਪੱਕਾਂ ਨੇ। ਜਿਨ੍ਹਾਂ ਨੂੰ ਉਹ ਦਿਸਦਾ ਉਹ ਕੋਈ ਹੋਰ ਹੀ ਅੱਖਾਂ ਨੇ। ਕੋਸ਼ਿਸ਼ ਤਾਂ ਕੀਤੀ ਏ ਲੱਭਣ ਲਈ ਲੱਖਾਂ ਨੇ, ਪਰ ਜਿਨ੍ਹਾਂ ਨੂੰ ਤੂੰ ਦਿਸਦਾ ਉਹ ਕੋਈ ਹੋਰ ਹੀ ਅੱਖਾਂ ਨੇ। ਉਹ ਮੇਰੇ ਸਾਈਂ ਦੀਆਂ ਅੱਖਾਂ ਨੇ, ਉਹ ਮੇਰੇ ਸਾਈਂ ਦੀਆਂ ਅੱਖਾਂ ਨੇ। ਹੋ ਹੋ ਹਾਂ। ਧੰਨਵਾਦ ਜੀ।
ਇਹ ਤਾਂ ਸਟੇਜ ਤੇ ਗਾਉਂਦਾ ਸੀ ਤਾਂ ਪੰਚਾਂ ਦਾ।